ਹਰ ਬਿਸਰਤ ਸਦਾ ਖੁਆਰੀ, ਤਾਂ ਕਉ ਧੋਖਾ ਕਹਾਂ ਵਿਆਪੈ, ਜਾਂ ਕਉ ਓਟ ਤੁਹਾਰੀ। ਰਹਾਉ। ਪ੍ਰਾਰੰਭਤਾ ਦੀਆਂ ਪੰਕਤੀਆਂ, ਰਹਾਉ ਦੀਆਂ ਮੁਬਾਰਕ ਪੰਕਤੀਆਂ 'ਚ ਸਾਹਿਬ ਅਸੀਸ ਬਖਸ਼ ਕੇ ਸਮਝਾਉਂਦੇ ਨੇ ਕਿ ਸੰਸਾਰ ਦੇ ਉੱਤੇ ਬਹੁਤ ਕੁਛ ਹੈ ਜੋ ਸਾਡੇ ਜੀਵਨ ਚੋਂ ਸਾਡੇ ਤੋਂ ਦੂਰ ਹੋ ਜਾਂਦਾ ਹੈ। ਅਸੀਂ ਇਸ ਗੱਲ ਨੂੰ ਕਦੀ ਮਹਿਸੂਸ ਕਰਕੇ ਵੇਖੀਏ ਕਿ ਜੇ ਛੋਟੀ ਜਿਹੀ ਚੀਜ਼ ਸਾਡੇ ਤੋਂ ਥੋੜ੍ਹੀ ਜਿਹੀ ਦੂਰ ਹੋ ਜੇ ਤੇ ਅਸੀਂ ਕਿੰਨੇ ਦੌਰ ਭੌਰ ਜੇ ਹੋ ਜਾਂਦੇ, ਪਾਗਲ ਹੋ ਜਾਂਦੇ ਹਾਂ। ਉਦਾਹਰਨ ਦੇ ਤੌਰ ਤੇ ਸਮਝ ਲਈਏ, ਬੈਠਿਆਂ ਬੈਠਿਆਂ ਅਸੀਂ ਜੇਬ ਨੂੰ ਹੱਥ ਮਾਰਿਆ, ਸਾਨੂੰ ਪਤਾ ਲੱਗਾ ਸਾਡਾ ਮੋਬਾਈਲ ਸਾਡੇ ਕੋਲ ਨਹੀਂ, ਤੇ ਫਿਰ ਸਾਡੀ ਜਿਹੜੀ ਹਾਲਤ ਹੋ ਜਾਂਦੀ ਉਹ ਕਿਸੇ ਵਿਆਖਿਆ ਦੀ ਮੁਥਾਜ ਨਹੀਂ ਹੈ। ਸਾਨੂੰ ਪਤਾ ਲੱਗ ਜੇ ਬੱਚਾ ਕੋਲ ਨਹੀਂ, ਹੁਣੇ ਬੈਠਾ ਸੀਗਾ, ਸਾਡੀ ਜਿਹੜੀ ਹਾਲਤ ਹੈ ਉਹਨੂੰ ਵਿਆਖਿਆ ਦੀ ਲੋੜ ਨਹੀਂ। ਕੋਈ ਘਰ ਦੀ ਛੋਟੀ ਜਿਹੀ ਚੀਜ਼ ਲੱਭੇ ਨਾ ਥੋੜ੍ਹੀ ਦੇਰ ਵਾਸਤੇ, ਸਾਡਾ ਵਾਲਟ ਗਵਾਚ ਜਾਏ, ਲੱਭੇ ਨਾ, ਸਾਡੀ ਹਾਲਤ ਕੀ ਹੋ ਜਾਂਦੀ ਇਹਨੂੰ ਬਿਆਨ ਕਰਨ ਦੀ ਲੋੜ ਨਹੀਂ ਹੈ। ਜੇ ਸੰਸਾਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਦੋਂ ਸਾਡੇ ਤੋਂ ਵਿਸਰ ਜਾਂਦੀਆਂ ਤੇ ਸਾਡਾ ਇੰਨਾ ਬੁਰਾ ਹਾਲ ਹੋ ਜਾਂਦਾ ਹੈ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਣ ਵਾਲਾ ਜਿਹੜਾ ਦਾਤਾ ਹੈ ਉਹ ਜਦੋਂ ਸਾਡੇ ਤੋਂ ਵਿਸਰਦਾ ਹੈ ਤੇ ਫਿਰ ਉਦੋਂ ਸਾਡੀ ਕੀ ਹਾਲਤ ਹੁੰਦੀ ਹੈ ਕਦੀ ਮਹਿਸੂਸ ਨਹੀਂ ਅਸੀਂ ਕੀਤੀ। ਇਹਨੂੰ ਹਜ਼ੂਰ ਨੇ ਫਿਰ ਆਪਣੇ ਪਾਵਨ ਬਾਣੀ ਵਿੱਚ ਦਰਜ ਕੀਤਾ, ਹਰ ਬਿਸਰਤ ਸਦਾ ਖੁਆਰੀ। ਜਿਹੜੀ ਸੰਸਾਰੀ ਚੀਜ਼ ਗਵਾਚੇਗੀ ਨਾ, ਉਹਦੇ ਵਾਸਤੇ ਹੋ ਸਕਦਾ ਤੈਨੂੰ ਇੱਕ ਅੱਧਾ ਦਿਨ ਖੁਆਰੀ ਮਿਲੇ। ਉਦਾਹਰਨ ਮੈਂ ਫਿਰ ਦਵਾਂ, ਮੋਬਾਈਲ ਗਵਾਚਾ, ਹੋ ਸਕਦਾ ਇੱਕ ਅੱਧਾ ਦਿਨ ਤੂੰ ਔਖਾ ਹੋਵੇਂਗਾ, ਕੱਲ੍ਹ ਨੂੰ ਤੂੰ ਨਵਾਂ ਲੈ ਲਿਆ, ਫਿਰ ਤੇਰਾ ਜੀਵਨ ਬਰਾਬਰ ਹੋ ਜਾਣਾ, ਸਭ ਕੰਮ ਕਾਜ ਉਵੇਂ ਚੱਲਣ ਲੱਗ ਪੈਣੇ। ਤੇਰੇ ਪੈਸੇ ਗਵਾਚ ਗਏ, ਹੋ ਸਕਦਾ ਦੋ ਚਾਰ ਦਿਨ ਔਖਾ ਹੋਵੇ, ਫਿਰ ਕਮਾਈ ਹੋ ਗਈ, ਫਿਰ ਪੈਸੇ ਆ ਗਏ, ਜੀਵਨ ਦਾ ਬੈਲੈਂਸ ਫਿਰ ਬਰਾਬਰ ਹੋ ਗਿਆ। ਪਰ ਜਦੋਂ ਹਰੀ ਵਿਸਰ ਜਾਂਦਾ ਹੈ ਉਦੋਂ ਇੱਕ ਦਿਨ ਖੁਆਰੀ ਨਹੀਂ ਮਿਲਦੀ, ਦੋ ਚਾਰ ਦਿਨ ਖੁਆਰੀਆਂ ਨਹੀਂ ਮਿਲਦੀਆਂ, ਫਿਰ ਸਦਾ ਹੀ ਖੁਆਰੀਆਂ ਨੇ। ਜਿੰਨਾ ਚਿਰ ਸਰੀਰ ਕਰਕੇ ਸੰਸਾਰ ਤੇ ਹਾਂ ਉਦੋਂ ਵੀ ਧੱਕੇ, ਖੁਆਰੀਆਂ, ਪੀੜਾ, ਰੋਗ, ਸੋਗ ਵਿਆਪਦੇ ਨੇ। ਤੇ ਜਦੋਂ ਸੰਸਾਰ ਤੋਂ ਤੁਰ ਜਾਂਦੇ, ਇਹ ਨਹੀਂ ਕਿ ਇੱਥੇ ਹੀ ਕਹਾਣੀ ਖਤਮ ਹੋ ਜਾਂਦੀ, ਸਰੀਰ ਦੀ ਖੇਡ ਖਤਮ ਹੋ ਗਈ, ਪਰ ਆਤਮਾ ਨੂੰ ਅੱਗੇ ਵੀ ਖੁਆਰੀਆਂ ਨੇ, ਅੱਗੇ ਵੀ ਦੁੱਖ ਨੇ, ਅੱਗੇ ਵੀ ਭਟਕਣਾ ਹੈ, ਫਿਰ ਜੂਨਾਂ ਦੀ ਭਟਕਣਾ ਹੈ, ਵਾਰ-ਵਾਰ ਜੰਮਣ ਮਰਨ ਦਾ ਦੁੱਖ ਹੈ। ਤੇ ਸਾਹਿਬ ਕਹਿੰਦੇ ਇਸ ਕਰਕੇ ਹਰੀ ਨੂੰ ਨਾ ਵਿਸਾਰ ਐ ਭੋਲੇ ਜੀਵ, ਤੈਨੂੰ ਕਦੀ ਬਹਿ ਕੇ ਸੋਚਣਾ ਚਾਹੀਦਾ, ਹਰ ਬਿਸਰਤ ਸਦਾ ਖੁਆਰੀ। ਜਦੋਂ ਹਰੀ ਵਿਸਰ ਜਾਂਦਾ ਉਦੋਂ ਸਦਾ ਹੀ ਖੁਆਰੀਆਂ ਨੇ, ਸਰੀਰ ਕਰਕੇ ਵੀ ਖੁਆਰੀਆਂ, ਮਨ ਕਰਕੇ ਵੀ ਖੁਆਰੀਆਂ, ਭਟਕਣਾ ਹੀ ਮਿਲਦੀਆਂ, ਫਿਰ ਮਾਇਆ ਪਦਾਰਥਾਂ ਹੱਥੋਂ ਵੀ ਖੁਆਰੀਆਂ ਮਿਲਦੀਆਂ, ਸੰਸਾਰ ਦੇ ਲੋਕਾਂ ਹੱਥੋਂ ਵੀ ਖੁਆਰੀਆਂ ਮਿਲਦੀਆਂ।